ਲੁਧਿਆਣਾ ਸਥਿਤ ਸਾਬਕਾ ਜਥੇਦਾਰ ਕੇਵਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੋ ਫਾੜ ਹੋਣ ਤੇ ਗੱਲਬਾਤ ਕਰਦਿਆਂ ਕਿਹਾ ਕਿ ਜਿੱਥੇ ਬਾਗੀ ਧੜੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਅਤੇ ਪੰਥ ਵਿੱਚੋਂ ਛੇਕਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਹੀ ਉਹਨਾਂ ਨੇ ਕਿਹਾ ਕਿ ਹੁਣ ਪਹਿਲਾਂ ਵਾਲਾ ਅਕਾਲੀ ਦਲ ਨਹੀਂ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਤੇ ਇਸ ਦੇ ਥਾਂ ਨਵੇਂ ਚਿਹਰਿਆਂ ਨੂੰ ਮੌਕਾ ਦੇਣਾ ਚਾਹੀਦਾ ਹੈ। ਇਹੀ ਨਹੀਂ, ਉਹਨਾਂ ਨੇ ਕਿਹਾ ਕਿ ਜੋ ਅੱਜ ਸੁਖਬੀਰ ਬਾਦਲ ਨੂੰ ਦੋਸ਼ੀ ਠਹਿਰਾਉਣ ਦੀਆਂ ਗੱਲਾਂ ਕਰਦੇ ਨੇ, ਉਹ ਵੀ ਸਮੇਂ ਅਨੁਸਾਰ ਦੋਸ਼ੀ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਤਮਾਨ ਸਮੇਂ ਖਾਲਸਾ ਪੰਥ ਦੀ ਬਹੁਤ ਸਤਿਕਾਰਤ ਸੰਸਥਾ ਸ਼੍ਰੋਮਣੀ ਅਕਾਲੀ ਦਲ, ਜਿਹਤੇ ਕਦੀ ਸਾਰਾ ਪੰਥ ਮਾਣ ਕਰਦਾ ਸੀ, ਸੰਸਾਰ ਮਾਣ ਕਰਦਾ ਸੀ, ਭਾਰਤ ਦੀ ਆਜ਼ਾਦੀ ਵਿੱਚ ਜਿਹਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਬਦਕਿਸਮਤੀ ਹੈ ਕਿ ਉਹ ਅਕਾਲੀ ਦਲ ਸਮੇਂ ਤੇ ਅੱਗੇ ਚੱਲਦਿਆਂ ਕਈ ਹਿੱਸਿਆਂ 'ਚ ਵੰਡਿਆ ਗਿਆ ਤੇ ਧੜਿਆਂ 'ਚ ਚਲਾ ਗਿਆ। ਅਸਲੀ ਸ਼੍ਰੋਮਣੀ ਅਕਾਲੀ ਦਲ ਬਹੁਤ ਸਮਾਂ ਪਹਿਲਾਂ ਅਸੀਂ ਮਾਰ ਬੈਠੇ ਹੋਏ ਹਾਂ। ਹੁਣ ਤੇ ਧੜਿਆਂ ਦਾ ਦਲ ਹੈ। ਉਸ ਧੜਿਆਂ ਦੇ ਦਲ ਵਿੱਚੋਂ ਇੱਕ ਬਾਦਲ ਦਲ ਹੈ, ਜਿਹੜਾ ਵੱਡਾ ਧੜਾ ਹੋਣ ਕਰਕੇ ਸੱਤਾ 'ਤੇ ਵੀ ਰਿਹਾ ਔਰ ਉਸਨੇ ਬੈਠ ਕੇ ਕੌਮ ਦੇ ਸਿਧਾਂਤਾਂ ਦੇ ਨਾਲ ਜਿਸ ਤਰ੍ਹਾਂ ਦਾ ਲਗਾਤਾਰ ਖਿਲਵਾੜ ਕੀਤਾ ਹੈ, ਕੌਮ ਦੀਆਂ ਭਾਵਨਾ ਨੂੰ ਲਤਾੜਿਆ, ਦੱਬਿਆ, ਤੇ ਜਿਹਨੂੰ ਉਹ ਸਾਡੇ ਸਾਹਮਣੇ ਕੌਮ ਦੀ ਪੀੜਾ ਦਾ ਹਿੱਸਾ ਹੈ। ਜਿਹੜਾ ਵਰਤਾਰਾ ਹੁਣ ਵਾਪਰ ਰਿਹਾ, ਉਸੇ ਧੜੇ ਦੇ ਕੁਝ ਲੋਕ ਆਪਣੇ ਆਪੇ ਨੂੰ ਅੱਜ ਗੁਨਾਹਗਾਰ ਦੇ ਤੌਰ 'ਤੇ ਅਕਾਲ ਤਖਤ 'ਤੇ ਜਾ ਕੇ ਪੇਸ਼ ਕਰਦੇ ਨੇ, ਉੱਥੇ ਮੁਆਫੀਨਾਮਾ ਦਿੰਦੇ ਨੇ ਤੇ ਉਸ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਅਸਤੀਫਾ ਮੰਗਦੇ ਨੇ ਜਾਂ ਆਪਣੀ ਨਾਰਾਜ਼ਗੀ ਪ੍ਰਗਟ ਕਰਦੇ ਨੇ। ਇਹ ਕਿਉਂ, ਇਹਨਾਂ ਪੰਥ ਦਾ ਦਰਦ ਨਹੀਂ ਹੈਗਾ? ਅੱਜ ਹੀ ਕਿਉਂ ਜਾ ਰਹੇ ਨੇ? ਜੋ ਗਲਤ ਹੋਇਆ, ਜਿਹੜਾ ਤੁਸੀਂ ਉੱਥੇ ਜਾ ਕੇ ਆਪਣੇ ਮਾਫੀਨਾਮੇ 'ਚ ਦੋਸ਼ ਕਬੂਲਦੇ ਹੋ, ਤੇ ਉਹ ਦੋਸ਼ ਤਾਂ ਸਾਰਿਆਂ ਦੇ ਸਾਂਝੇ ਨੇ। ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਅੱਜ ਬੋਲ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇਸ ਲਈ ਅੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੇ ਮਾਫੀਨਾਮੇ ਵਿੱਚੋਂ ਲੈ ਕੇ, ਲਾਏ ਦੋਸ਼ਾਂ ਨੂੰ ਲੈ ਕੇ ਜਦੋਂ ਸੁਖਬੀਰ ਸਿੰਘ ਨੂੰ ਤਲਬ ਕੀਤਾ ਗਿਆ, ਤੇ ਉਹਨੂੰ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਇਹਦਾ ਮਤਲਬ ਹੈ ਕਿ ਉਹ ਦੋਸ਼ੀ ਹੈ ਤੇ ਉਹਦੇ ਬਿਲਕੁਲ ਅਸੀਂ ਆਪ ਕਹਿੰਦੇ, ਅਸੀਂ 15 ਤੋਂ ਕਹਿੰਦੇ ਆ ਰਹੇ ਹਾਂ ਕਿ ਸੌਦਾ ਸਾਧ ਵਾਲਾ ਮਸਲਾ, ਬੇਅਦਬੀ ਦਾ ਮਸਲਾ, ਜਿਸ ਤਰ੍ਹਾਂ ਇਹਨਾਂ ਨੇ ਉਹਨੂੰ ਲੈਣਾ ਚਾਹੀਦਾ ਸੀ, ਨਹੀਂ ਲਿਆ। ਜਿਵੇਂ ਸਿੱਖ ਸੰਗਤ ਨੂੰ ਇਹਨਾਂ ਨੇ ਨਿਰਾਸ਼ ਕੀਤਾ, ਉੱਤੇ ਬਰਗਾੜੀ 'ਚ ਕਤਲ ਹੋਏ, ਇਹ ਸਾਰੇ ਇਹਦੇ ਦੋਸ਼ੀ ਨੇ ਲੋਕ, ਪੰਥ ਦੇ ਦੋਸ਼ੀ ਨੇ। ਸੁਖਬੀਰ ਸਿੰਘ ਬਾਦਲ ਕੁਰਸੀ 'ਤੇ ਬੈਠਣ ਦਾ ਕਦਾਚਿਤ ਹੱਕਦਾਰ ਨਹੀਂ ਹੈ, ਉਹਨਾਂ ਬਿਲਕੁਲ ਪਾਸੇ ਹੋ ਜਾਣਾ ਚਾਹੀਦਾ। ਅੱਜ ਅਸੀਂ ਤਾਂ ਚਾਹਾਂਗੇ ਕਿ ਜਥੇਦਾਰ ਜੀ ਨੂੰ, ਇਹਨਾਂ ਸਾਰੀ ਲੀਡਰਸ਼ਿਪ ਨੂੰ ਰੱਦ ਕਰ ਦੇਣਾ ਚਾਹੀਦਾ। ਜਿਹੜੇ ਦੋਸ਼ ਆਪਣ ਸ਼ਿਕਾਇਤ ਲੈ ਕੇ ਗਏ ਨੇ, ਆਪਣੇ ਨੂੰ ਮਾਫੀਨਾਮਾ ਲੈ ਕੇ ਗਏ ਨੇ, ਦੂਜੇ ਨੂੰ ਵੀ ਨਵੀਂ ਲੀਡਰਸ਼ਿਪ ਲੱਭਣੀ ਚਾਹੀਦੀ ਹੈ ਨੌਜਵਾਨਾਂ ਵਿੱਚੋਂ, ਜਿਹਦਾ ਕੋਈ ਧੜਾ ਨਾ ਹੋਵੇ, ਜਿਹੜਾ ਪੰਥ ਦੀ ਆਵਾਜ਼ ਨੂੰ ਸਮਝ ਸਕਦਾ ਹੋਵੇ। ਇਸ ਲੀਡਰ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਾਣ ਦਾ ਕੋਈ ਬੰਦਾ ਨਹੀਂ ਹੈ। ਕੌਮ ਤੋਂ ਰੱਦ ਕੀਤੇ ਹੋਏ ਲੋਕਾਂ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਉਹ ਸਰਪ੍ਰਸਤੀ ਕਰਨ ਦਾ ਜਾਂ ਮਾਣ ਮੱਤੇ ਮੈਂਬਰ ਹੋਣ ਦਾ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ। ਇਹ ਮੌਕਾ ਆ ਗਿਆ ਕਿ ਇਹਨਾਂ ਸਭ ਨੂੰ ਘਰਾਂ 'ਚ ਬਹਿ ਜਾਣਾ ਚਾਹੀਦਾ ਹੈ ਅਤੇ ਨਵੀਂ ਸਾਡੀ ਆਗੂਆਂ ਦੀ ਜਮਾਤ ਜਿਹੜੀ ਹੈ, ਜਿਹਤੇ ਮਾਣ ਕੀਤਾ ਜਾ ਸਕੇ, ਜਿਹੜੇ ਕੌਮ ਨੂੰ ਸਮਝਦੇ ਹੋਣ, ਵਰਤਮਾਨ ਸਮੇਂ ਦੀਆਂ ਦੁਸ਼ਵਾਰੀਆਂ ਨੂੰ ਸਮਝ ਕੇ ਕੌਮ ਦੇ ਵੱਡੇ ਦਰਜੇ ਤੱਕ ਜਾਣ ਦੇ ਲਈ ਕੌਮ ਦੀਆਂ ਮੰਗਾਂ ਨੂੰ ਅੱਗੇ ਰੱਖ ਕੇ ਕੰਮ ਕਰ ਸਕਣ।
ਲੱਗਦਾ ਜੀ ਮਾਫੀ ਮੰਗੀ ਗਈ ਹੈ ਜਿਹੜੇ ਵਿਰੋਧੀ ਧਿਰ, ਜਿਵੇਂ ਜਿਸ ਤਰੀਕੇ ਦੇ ਨਾਲ ਬਾਗੀ ਧੜਾ, ਇਹਨਾਂ ਨੇ ਆਪਣੀ ਮਾਫੀ ਕਬੂਲ ਕਰ ਲਈ ਹੈ, ਪਰ ਸੁਖਬੀਰ ਸਿੰਘ ਬਾਦਲ ਵੀ ਕਹਿ ਚੁੱਕੇ ਨੇ ਮੇਰੇ ਕੋਲ ਕੋਈ ਖਿਮਾ ਹੋਈ ਹੈ, ਮੈਂ ਮਾਫੀ ਮੰਗਦਾ। ਪਰ ਲੱਗਦਾ ਜਿਵੇਂ ਤੁਸੀਂ ਕਹਿੰਦੇ ਕਿ ਨਵੀਂ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਕਮਾਨ ਸੌਂਪਣੀ ਚਾਹੀਦੀ ਹੈ, ਤਾਂ ਸਾਰੇ ਇੱਕ ਪਾਸੇ ਇਹਨਾਂ ਦੇ ਆਰੋਪ ਸਿੱਧ ਹੋ ਰਹੇ ਨੇ, ਜਿਵੇਂ ਮਾਫੀ ਮੰਗ ਰਹੇ ਨੇ, ਤਾਂ ਨਵਾਂ ਧੜਾ ਕਿਹੜਾ ਇਸ ਦੇ ਵਿੱਚੋਂ ਇਸੇ ਮਤਲਬ ਪਰਿਵਾਰਾਂ ਦੇ ਵਿੱਚੋਂ ਲਿਆ ਜਾ ਸਕਦਾ ਜਾਂ ਹੋਰ ਮਤਲਬ?
ਨਹੀਂ ਜੀ ਨਹੀਂ, ਜਿਹੜਾ ਨਵਾਂ ਧੜਾ ਆਏਗਾ ਸਿੱਖ ਸੰਗਤ ਵਿੱਚੋਂ ਆਏਗਾ, ਜਿਨ੍ਹਾਂ ਦਾ ਇਸ ਧੜੇ ਨਾਲ ਕੋਈ ਲੈਣ ਦੇਣ ਨਹੀਂ ਹੋਏਗਾ ਜਾਂ ਦੂਜਿਆਂ ਧੜਾਂ ਨਾਲ ਵੀ ਕੋਈ ਲੈਣ ਦੇਣ ਨਹੀਂ ਹੋਏਗਾ।
ਜੀ ਜੀ
ਉਹ ਲੋਕ ਜਿਹੜੇ ਧੜਿਆਂ ਤੋਂ ਬਾਹਰ ਬੈਠੇ ਪੰਥ ਦੇ ਆਵਾਜ਼ ਨੇ, ਪੰਥ ਲਈ ਪੀੜਾ ਮਹਿਸੂਸ ਕਰਦੇ ਨੇ, ਪੰਥ ਲਈ ਹੌਕੇ ਲੈਂਦੇ ਨੇ, ਪੰਥ ਵਾਸਤੇ ਉਹਨਾਂ ਦੀਆਂ ਅੱਖਾਂ ਤਰ ਹੁੰਦੀਆਂ ਨੇ।
ਜੀ।
ਉਹ ਸਾਡੇ ਕੋਲ ਕੋਈ ਘਾਟਾ ਥੋੜ੍ਹੀ, ਇਹ ਥੋੜ੍ਹੀ ਇਹ 500 400 ਬੰਦਾ ਹੀ ਜਿਹੜੇ ਆਗੂ ਨੇ, ਬਾਕੀ ਆਗੂ ਨਹੀਂ ਬਣ ਸਕਦੇ। ਆਹ ਕੌਮ ਜਿਹਨੂੰ ਚਾਹਵੇ ਇੱਥੇ ਤੇ ਭੂਰੀਆਂ ਵਾਲੇ ਰਾਜੇ ਕੀਤੇ ਵਾਲੀ ਗੱਲ ਹੋ ਸਕਦੀ ਹੈ।
ਪਰ ਸਵਾਲ ਤਾਂ ਇਹ ਖੜਾ ਹੋ ਜਾਂਦਾ ਨਾ ਜੀ, ਕੋਈ ਪ੍ਰਧਾਨਗੀ ਜਾਣ ਨਹੀਂ ਦਿੰਦਾ।
ਫਿਰ ਅਸੀਂ ਪੰਥਕ ਨਹੀਂ ਹੈਗੇ ਨਾ, ਫਿਰ ਅਸੀਂ ਪੰਥਕ ਨਹੀਂ ਹਾਂ।
ਜੀ।
ਇਸੇ ਰਾਜਨੀਤੀ ਵਿੱਚ ਗਿਆਨੀ ਕਰਤਾਰ ਸਿੰਘ ਦਾ ਨਾਮ ਅਸੀਂ ਲੈਂਦੇ ਹਾਂ, ਉਹਨਾਂ ਨੂੰ ਅਸੀਂ ਬੇਤਾਜ ਕੌਮ ਦਾ ਬੜਾ ਦਰਦੀ ਸਿੱਖ ਆਗੂ ਤੌਰ 'ਤੇ ਮੰਨਿਆ ਜਾਂਦਾ ਹੈ, ਦਿਮਾਗ ਕਰਕੇ ਜਾਣਿਆ ਜਾਂਦਾ ਹੈ। ਅਤੇ ਉਹਨਾਂ ਲੋਕਾਂ ਨੇ ਪਦਵੀਆਂ ਨੂੰ ਠੋਕਰਾਂ ਮਾਰਦੇ ਰਹੇ ਨੇ, ਸੱਤਾ ਤੋਂ ਜਦੋਂ ਆਉਂਦੀ ਛੱਡ ਕੇ ਵੀ ਪਾਸੇ ਹੁੰਦੇ ਰਹੇ ਨੇ, ਕੋਈ ਉਹਨਾਂ ਦੀ ਪਕੜ ਨਹੀਂ ਆਉਂਦੀ ਹੁੰਦੀ ਰਹੀ। ਅੱਜ ਕਿਉਂ ਨਹੀਂ?
ਹੁਣ ਲੱਗਦਾ ਜੀ ਅਕਾਲੀ ਦਲ ਦੀ ਸਥਿਤੀ ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਦੇਖਦੇ ਹਾਂ ਜਿਹੜਾ ਅਸਲੀ ਅਕਾਲੀ ਦਲ ਤਾਂ ਖਤਮ ਹੋ ਚੁੱਕਾ ਹੋਇਆ ਜੀ। ਇਹ ਤਾਂ ਧੜਾ ਇੱਕ ਹੈ, ਉਹ ਆਪਣੇ ਧੜੇ ਨੂੰ ਸੱਤਾ ਦੀ ਖਾਤਰ ਇਕੱਠਾ ਰੱਖਣ ਦਾ ਯਤਨ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ 'ਤੇ ਇਹਨਾਂ ਨੇ ਮੋਗੇ ਕਾਨਫਰੰਸ ਕਰਕੇ ਮਾਰ ਦਿੱਤਾ ਸੀ, ਜਦੋਂ ਇਹਨਾਂ ਨੂੰ ਪੰਜਾਬੀ ਪਾਰਟੀ ਬਣਾ ਦਿੱਤਾ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਾਡਾ ਸੰਵਿਧਾਨ ਸੀ ਉਹ ਤੋਂ ਮੂੰਹ ਫੇਰ ਲਿਆ ਸੀ, ਉੱਦਣ ਹੀ ਸਰਦਾਰ ਵੱਡੇ ਬਾਦਲ ਨੇ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ। ਉਹ ਤੋਂ ਬਾਅਦ ਤੇ ਭਾਜਪਾਈਆਂ ਨੇ ਜੱਫੀ ਪਾ ਕੇ ਸੱਤਾ ਭੋਗਣ ਦਾ ਜਿਹੜਾ ਸੁੱਖ ਹੈ ਉਹਨੂੰ ਮਾਣਿਆ ਇਹਨਾਂ ਨੇ। ਅਤੇ ਜਦੋਂ ਹੁਣ ਗੁਨਾਹ ਵੱਡੇ ਕਰ ਲਏ, ਬੇਅਦਬੀ ਹੋ ਗਈ, ਸੌਦਾ ਸਾਧ ਮਗਰ ਚਲੇ ਗਏ, ਉਹ ਸਜ਼ਾ ਤਾਂ ਭੁਗਤਣੀ ਹੈ ਨਾ ਜੀ। ਇਸ ਕਰਕੇ ਆਪਣੇ ਕੀਤੇ ਦੀ ਸਜ਼ਾ ਪਾ ਰਹੇ ਨੇ ਅਤੇ ਸਜ਼ਾ ਇਹਨੂੰ ਪਾਉਂਦੇ ਰਹਿਣਾ ਹੈ, ਜੋ ਮਰਜ਼ੀ ਕਰ ਲੈਣ। ਇਹ ਕਦੀ ਸੱਤਾ ਵਾਲੇ ਪਾਸੇ ਨਹੀਂ ਆ ਸਕਦੇ, ਨਾ ਪੰਜਾਬ ਨਾ ਪੰਥ ਇਹਨਾਂ ਨੂੰ ਕਦੀ ਮੂੰਹ ਨਹੀਂ ਲਾਏਗਾ, ਭਾਵੇਂ ਜਿਹੜਾ ਮਰਜ਼ੀ ਕੋਈ ਜਿੰਨਾ ਮਰਜ਼ੀ ਦੁੱਧ ਧੋਤਾ ਬਣ ਕੇ ਸਾਹਮਣੇ ਆ ਜਾਏ।